ਲਓ ਜੀ, ਹੁਣ ਤੁਹਾਨੂੰ ਸਾਰਾ ਦਿਖਾਉਂਦੇ ਆ ਅੱਜ ਦੀ ਲਾਈਵ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਵੋਟਾਂ ਦਾ ਵੀ ਐਲਾਨ ਹੋ ਚੁੱਕਿਆ, ਕਿੰਨੀ ਤਰੀਕ ਨੂੰ ਨਾਮਜ਼ਦਗੀ ਪੇਪਰ ਭਰੇ ਜਾਣੇ ਆ ਤੇ ਕਿੰਨੀ ਤਰੀਕ ਨੂੰ ਵੋਟਾਂ। ਉਹ ਮੈਂ ਕੱਲ੍ਹ ਵਾਲੇ ਲਾਈਵ ਜਿਹੜਾ ਸਵੇਰੇ ਆਪਾਂ ਸਰਪੰਚ ਵਾਲਾ ਪਾਉਂਦੇ ਹੁੰਦੇ ਉਹਦੇ ਵਿੱਚ ਕਰਾਂਗੇ ਗੱਲਬਾਤ। ਤੇ ਹੁਣ ਆਪਾਂ ਤੁਹਾਨੂੰ ਆਪਣੇ ਮਕਾਨ ਦਾ ਕੰਮ ਦਿਖਾਉਂਦੇ ਕਿੱਥੇ ਤੱਕ ਪਹੁੰਚਿਆ ਤੇ ਕਿਆ ਕੁਛ ਅਜੇ ਪ੍ਰੋਗਰੈਸ ਕੀਤੀ। ਅੱਜ ਮਿਸਤਰੀ ਇੱਕੋ ਸੀ, ਉਸ ਕਰਕੇ ਥੋੜ੍ਹੀ ਜਿਹੀ ਕੰਮ ਥੋੜ੍ਹਾ ਧੀਰੇ ਹੋਇਆ ਆਪਣਾ। ਠੀਕ ਹੈ ਜੀ, ਆਹ ਕੰਧ ਚੱਕੀ ਗਈ ਆਪਣੀ ਪੂਰੀ ਐਨ। ਇੱਥੇ ਆਹ ਪੌੜੀ ਲਾ ਕੇ ਇਹਨਾਂ ਨੇ ਆਹ ਕੰਧ ਚੱਕੀ ਆ ਪੂਰੀ ਐਨ। ਆਹ ਬਾਥਰੂਮ ਦੀ ਚੱਕਦੇ ਐਨ ਪੂਰੀ। ਆਹ ਇਹਦਾ ਅੱਜ ਦਾ ਕੰਮ ਹੋਇਆ। ਤੇ ਹਾਂ, ਪਲੰਬਰ ਆਪਣਾ ਕੰਮ ਸਾਰਾ ਕਰ ਗਿਆ, ਕਿੱਥੇ ਕਿੱਥੇ ਕੀ ਕੀ ਚੀਜ਼ਾਂ ਲੱਗਣੀ, ਤਿੰਨੇ ਪੈਪ ਪਾ ਗਿਆ ਉਹ ਤੇ ਵਿੱਚ ਉਹਨਾਂ ਦੇ ਫਸਾ ਗਿਆ ਵੀ ਕੋਈ ਵਿੱਚ ਗਾਟੀ ਗੂਟੀ ਨਾ ਗਿਰੇ। ਆਹ ਦੇਖੋ, ਇੱਥੇ ਦਿਖਾਉਂਦਾ ਤੁਹਾਨੂੰ ਮੈਂ। ਆਹ ਠੀਕ ਹੈ ਜੀ। ਤੇ ਇੱਧਰ ਉਹ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਗੱਲ ਕਰਾਂਗੇ ਸਰਪੰਚ ਜਿਹੜੀ ਵੀ ਕਦੋਂ ਆਪਾਂ ਪੇਪਰ ਭਰਨ ਜਾਵਾਂਗੇ। ਮੈਂ ਕੋਈ ਇੱਦਾਂ ਹੋਣੀ ਚੁੱਪ ਚਪੇਤੀ ਜਾ ਕੇ ਸ਼ਾਂਤ ਤਰੀਕੇ ਦੇ ਨਾਲ ਪੇਪਰ ਭਰ ਕੇ ਆਉਣੇ, ਕੋਈ ਲਟਰਮ ਸ਼ਟਰਮ ਪਟਰਮ ਨਹੀਂ ਬਸ। ਅੱਜ ਇੱਕ ਬੰਦੇ ਦਾ ਫੋਨ ਵੀ ਆਇਆ ਸੀ, ਕਹਿੰਦਾ ਵੀਰੇ ਕਿਤੇ ਵੀਡੀਓ ਕਰਕੇ ਤਾਂ ਨਹੀਂ ਕਰਦਾ। ਮੈਂ ਕਿਹਾ ਲੈ ਵੀਡੀਓ ਕਰਕੇ ਥੋੜ੍ਹੀ ਹੈ, ਭਰਨੇ ਤੇ ਭਰਨੇ ਪੇਪਰ, ਕਦੇ ਸਰਬਸੰਮਤੀ ਨਾ ਹੋ ਜਾਵੇ। ਮੈਨੂੰ ਵੀ ਇਹਦਾ ਵੀ ਡਰ ਲੱਗ ਰਿਹਾ ਕਦੇ ਜਦੋਂ ਬੰਦੇ ਨੇ ਐਲਾਨ ਹੀ ਕਰਤਾ, ਮੈਨੂੰ ਐਂ ਲੱਗਦਾ ਕਿਤੇ ਪੰਜ ਲੱਖ ਦੇ ਲਾਲਚ ਨੂੰ ਸਰਬਸੰਮਤੀ ਕਰ ਲਵੇ, ਔਰ ਮੈਨੂੰ ਲੱਗਦਾ ਹੋਊਗੀ ਨਹੀਂ। ਮੈਂ ਤਾਂ ਕਹਿੰਦਾ ਵੋਟਾਂ ਪੈਣ ਥੋੜ੍ਹਾ ਜਿਹਾ, ਜਦ ਤੱਕ ਆਪਣਾ ਲੈਂਟਰ ਪੈ ਜਾਣਾ ਐਨ ਪੂਰਾ। ਆਹ ਹੈਂ, ਅੱਛਾ ਹੋਰ ਮੈਂ ਕਿਹਾ ਥਾਰ ਪਤਾ ਨਹੀਂ ਕਿਹਦੀ ਲੰਘੀ ਹੈ। ਜਦ ਤੱਕ ਆਪਣਾ ਲੈਂਟਰ ਪੈ ਜਾਣਾ ਵੋਟਾਂ ਤੱਕ, ਫਿਰ ਆਪਣੇ ਇੱਧਰ ਦਾ ਵੀ ਕੰਮ ਛੇੜਨਾ। ਠੀਕ ਹੈ ਜੀ, ਸਾਰਾ ਕੁਝ। ਤੇ ਅੱਜ ਮਿਸਤਰੀ ਸਾਹਿਬ ਤੁਹਾਨੂੰ ਚਿਕਨਾ ਮਿਸਤਰੀ ਦਿਖਾਵਾਂ, ਚਿਕਨਾ। ਉਹ ਪੱਖੇ ਪਰ ਨੂੰ ਨਾ, ਉਹ ਤਾਂ ਪੱਖਾ ਹੀ ਨਹੀਂ ਲਾਉਣਾ ਹੈ ਨਾ ਦਿਲਸ਼ਾਨ ਨੇ। ਦੇਖੋ ਹੁਣ ਭਾਈ ਮੇਰਾ ਮਿਸਤਰੀ ਨੇ ਟੌਰ ਕੱਢੀ ਹੋਈ ਅੱਜ, ਘੈਂਟ ਲੱਗਦਾ ਹੁਣ ਐਦਾਂ ਹੀ ਕੱਪੜੇ ਕੁੱਪੜੇ ਪਾ ਕੇ। ਆ ਦਰਵਾਜ਼ਾ ਵੀ ਆ ਗਿਆ ਆਪਣਾ ਦੋਨਾਂ ਸਾਈਡ ਵਾਲਾ। ਹਾਂ, ਇਹ ਕੱਲ੍ਹ ਨੂੰ ਲਾ ਦੇ, ਇਹਨੇ ਰੰਗ ਹੋਰ ਕਰਤਾ ਇਹਨੂੰ, ਚੱਲ ਕੋਈ ਗੱਲ ਨਹੀਂ।
ਰੰਗ ਦਾ ਕੋਈ ਨਾ, ਬਾਅਦ ਚ ਹੋਣਾ।
ਹਾਂ ਹਾਂ ਹਾਂ, ਚੱਲ ਭਾਈ। ਹਾਂ ਭਾਈ,
ਵਧੀਆ, ਹੱਥ ਪੈਰ ਧੋਂਦੇ ਜੀ, ਕੰਮ ਨਿਬੜ ਗਿਆ ਜੀ।
ਨਿਬੜ ਲਿਆ?
ਹਾਂਜੀ।
ਪੈਗ ਸ਼ੈਗ ਵੀ ਲਾਉਣਾ ਹੋਣਾ ਹੁਣ ਹੈਂ?
ਹਾਂ, ਪੈਗ ਲਾਉਣਾ ਜੀ।
ਅੱਛਾ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਥੋੜ੍ਹਾ ਜਿਹਾ ਸੀਮੈਂਟ ਬਚ ਗਿਆ ਤਾਂ ਇੱਥੇ ਜੇ ਲਵਾਤਾ ਫਿਰ ਮੈਂ ਇੱਥੇ ਥੋੜ੍ਹਾ ਨੰਗਾ ਜ਼ਿਆਦਾ ਵਿੱਚ ਜੇ ਨੂੰ। ਬਹੁਤ ਥੋੜ੍ਹੇ ਫੋਨ ਇੱਧਰ ਪੈਪ ਆ ਬਚੇ ਹੋਏ ਆ, ਇਹ ਲਾ ਪਾਉਣੇ ਨੂੰ ਫਿਰਦਾ ਸੀ ਤੇ ਹੁਣ ਇਹ ਸੈੱਟ ਕਰਕੇ ਲਾ ਦੇਣੇ ਆਪਾਂ ਨੇ ਇਹ। ਮੈਂ ਅੱਜ ਪਲੰਬਰ ਨੂੰ ਪੁੱਛਿਆ, ਮੈਂ ਕਿਹਾ ਵੀ ਇਹ ਬਾਅਦ ਚ ਵੀ ਪੈ ਸਕਦੇ? ਹਾਂ, ਕਹਿੰਦਾ ਬਾਅਦ ਚ ਹੀ ਪੈ ਸਕਦੇ ਆ। ਮੈਂ ਹੁਣ ਉੱਪਰ ਨੂੰ ਲੰਘੀ ਕਿਤੇ ਕਰੈਕ ਕਰੂਕ ਨਾ ਹੋ ਜਾਵੇ।
ਪਰ ਪੈਪ ਨੇ ਮੰਗਾ ਲਏ, ਉਹ ਤਾਂ ਕਹਿੰਦਾ ਕਿਸੇ ਵੀ ਦਿਨ ਆ ਕੇ ਪਵਾ ਲਿਓ ਮੇਰੇ ਤੇ। ਮੈਂ ਇੱਕ ਵਾਰੀ ਲੈਂਟਰ ਪੈ ਜਾਵੇ, ਲੈਂਟਰ ਤੋਂ ਬਾਅਦ ਆ ਕੇ ਪਾ ਦੀ ਭਾਵੇਂ, ਜਾਂ ਲੈਂਟਰ ਕੋਲ ਜ਼ਿਆਦਾ ਪਾ ਦੀ। ਇਹ ਹਾਲੇ ਤਾਂ ਜਦੋਂ ਥੱਲੇ ਫਰਸ਼ ਪੈਣਾ ਜਦ ਪੈਣੇ ਫਿਰ ਇਹ। ਵੈਸੇ ਅੰਦਰ ਨੂੰ ਤਾਂ ਕੋਈ ਪੈਪ ਨਹੀਂ ਹੈਗਾ ਆਪਣਾ, ਸਾਰੇ ਜਿਹੜਾ ਜਿੰਨਾ ਵੀ ਪਾਣੀ ਆ, ਮੀਂਹ ਮੂੰਹ ਦਾ ਪਾਣੀ ਵੀ ਆ, ਉਹ ਪਾਣੀ ਤਾਂ ਆਪਣਾ ਉੱਧਰ ਨੂੰ ਨਿਕਲ ਜੂਗਾ। ਠੀਕ ਹੈ ਜੀ। ਤੇ ਆਹ ਇੱਧਰਲੇ ਪਾਸੇ ਵਾਲਾ ਪਾਣੀ ਇੱਧਰ ਨੂੰ ਨਿਕਲ ਜਾਣਾ ਆਪਣਾ, ਇਹ ਸਾਰੇ ਹੀ ਇਹ ਇਹ ਲਾਊਗਾ ਜੀ ਫਿਰ। ਇਹ ਇੱਟ ਆਪਾਂ ਨੇ ਸਾਰੀ ਸਟਾ ਲਈ, ਇੱਟ ਵਾਲਾ ਅੱਜ ਬੰਦਾ ਆਇਆ ਨਹੀਂ ਹੈਗਾ, ਨਹੀਂ ਇੱਟ ਆ ਜਾਣੀ ਤੀ। ਤੇ ਦਰਵਾਜ਼ਾ ਆਪਾਂ ਨੇ ਠੀਕ ਕਰਵਾ ਲਿਆ ਸਾਰਾ ਹੈ। ਇੱਕ ਹੋਰ ਆਪਾਂ ਨੇ ਇੱਥੇ ਕੈਮਰਾ ਵੀ ਲਵਾਤਾ, ਦਿਖਾਈਏ ਤੁਹਾਨੂੰ ਪੂਰਾ ਜੇ ਲਾਈਵ ਵਿਊ ਕੈਮਰੇ ਦਾ ਦਿਖਾਉਂਦੇ ਤੁਹਾਨੂੰ। ਇੱਕ ਕੱਦੂ ਕੌਣ ਲੈ ਕੇ ਆਇਆ? ਕੱਦੂ ਪਿਆ ਇੱਥੇ। ਮਿਸਤਰੀ ਦਾ ਕਾਫੀ ਸਮਾਨ ਬਚ ਗਿਆ, ਬੜਾ ਮਹਿੰਗਾ ਸਮਾਨ ਆਇਆ ਮਿਸਤਰੀ ਦਾ ਵੀ ਯਾਰ। ਜਦੋਂ ਨਾ ਬਿੱਲ ਭੇਜਿਆ ਮੇਰੇ ਸਾਹ ਦੇ ਉੱਪਰ ਥੱਲੇ ਦੇ ਥੱਲੇ ਤਾਂ ਸਮਾਨ ਆਉਣਾ ਭਾਈ, ਪੈਸੇ ਸਾਰੇ ਲੱਗਣੇ ਸ਼ੁਰੂ ਹੋਏ ਆ। ਮੈਨੂੰ ਕਮੈਂਟ ਕਰਕੇ ਦੱਸੋ ਫਿਰ ਤਾਂ ਜਿਹੜਾ ਹੁਣ ਜਾਨ mahal vlogs ਪਰ ਮੈਂ ਹੁਣ ਤੱਕ ਦਾ ਕਿੰਨਾ ਖਰਚਾ ਹੋ ਚੁੱਕਿਆ, ਫਿਰ ਮੈਂ ਸਾਰਾ ਕਾਊਂਟਿੰਗ ਕਰਕੇ ਤੁਹਾਨੂੰ ਦੱਸ ਦੂੰਗਾ। ਤੇ ਮੰਨ ਕੇ ਚੱਲੀਏ ਬਸ ਤੀਹ ਪਰਸੈਂਟ ਆਪਣਾ ਕੰਮ ਹੋ ਚੁੱਕਿਆ, ਸੱਤਰ ਪਰਸੈਂਟ ਵਾਲੇ ਕੰਮ ਪਿਆ। ਠੀਕ ਹੈ ਜੀ। ਮੈਂ ਕਿਹਾ ਪੁੱਛਣਾ ਤਾਂ ਭੁੱਲ ਗਿਆ, ਕਿਆ ਗੱਲ ਪੁੱਛਣੀ ਸੀ ਮਿਸਤਰੀਆਂ ਨੇ। ਹਾਂ ਮਿਸਤਰੀਆਂ ਨੇ ਮੈਂ ਕੈਮਰੇ ਵਾਲਾ ਵਿਊ ਦਿਖਾਈ ਮਾੜਾ ਜਿਹਾ। ਹੁਣ ਤੁਸੀਂ ਕੈਮਰੇ ਦੀ ਨਿਗਰਾਨੀ ਵਿੱਚ ਆ ਕੱਲ,
ਪਹਿਲਾਂ ਵੀ ਕੈਮਰੇ 'ਚ ਹੀ ਹੁੰਦੀ ਸੀ, ਪਹਿਲਾਂ ਵੀ
ਪਹਿਲਾਂ ਦੂਜੇ ਕੈਮਰੇ 'ਚ ਤੇ ਹੁਣ
ਚੱਕ ਦੇ ਪਰੇ
ਮੈਂ ਕਿਹਾ ਉੱਪਰ ਤੇ ਟੁੱਟ ਗਈ ਯਾਰ, ਉਹ
ਹੱਥ ਲਾਉਂਦੀ ਆ।
ਖਿੱਚ ਕੇ ਬੰਨਣੀ ਪੈਣੀ ਯਾਰ। ਉਹ
ਢਿੱਲੀ ਪੈ, ਇੰਨੀ ਢਿੱਲੀ ਹੋਦੀ।
ਕਿਰਪੈਨ ਲੰਗੀ ਕਾਲੇ ਦੀ ਆਹ, ਉਹ ਤਾਰ ਤੋੜਤੀ ਉੱਪਰ ਤੇ ਲੰਘੀ ਲੰਘੀ, ਇਹ ਟੁੱਟੂਗੀ।
ਜਾਈ।
ਮੈਂ ਕਿਹਾ ਤਾਰ ਇਹ, ਇਹਨੂੰ ਖਿੱਚਣੀ ਪੈਣੀ ਯਾਰ ਇਹ। ਹੈਂ ਜਾਂ ਦੇਖੀ ਮਾੜਾ ਜਾ ਕੇ ਯਾਰ, ਛੁੱਟ ਦੇਖੀ ਜਾ ਕੇ।
ਤੂੰ ਦੇਖਿਓ ਮਾੜਾ ਜਿਹਾ। ਬਾ ਉੱਪਰ ਹੀ ਦੇਖਿਓ।
ਲੰਘੀ ਲੰਘੀ ਲੰਘੀ, ਨਿਕਲ ਗਿਆ ਨਿਕਲ ਗਿਆ। ਕਾਲੇ ਦਾ ਨਵਾਂ ਡਰਾਈਵਰ। ਬਲੌਗ ਆਉਣਗੇ ਸਾਰੇ ਉੱਧਰ ਵੀ। ਹੁਣ ਪਤਾ ਨੀ ਮੈਂ ਰਾਜੂ ਰਾਜੂ ਵੀਰ ਦੀ ਪਹੁੰਚ ਕੇ ਆਇਆ ਮੈਂ। ਹੈਂ ਬੜਾ ਖੁਸ਼ ਲੱਗਦਾ ਹੁਣ, ਡਰਾਈਵਰ ਤਕੜਾ ਲੱਗਦਾ ਇਹ। ਚੱਲਿਆ ਨਹੀਂ? ਦਿਖਾਈ ਮਾੜਾ ਜਿਹਾ।
ਜੋਰੇ ਉਹ ਦੇਖ ਲਾ ਹੁਣ ਕੈਮਰੇ 'ਚ ਆਉਂਦਾ। ਜੋਰੇ ਨੇ ਵੀ ਕੈਮਰੇ ਕੋ ਚੱਕਿਆ ਦਾ ਬੜਾ, ਦੇਖਿਆ ਤੁਸੀਂ ਕੈਮਰੇ ਦੇਖੀ ਦਾ?
ਕਿਹੜਾ ਆਹ ਦੇਖਦੇ ਅਸੀਂ ਖੜੇ ਤੇ।
ਕੱਢ ਕੇ ਦੇਖ ਲਵੇ।
ਨਹੀਂ ਕੈਮਰਾ ਲੱਗ ਗਿਆ ਆਪਣਾ, ਐਨ ਪੂਰਾ ਵਿਊ ਦਿਖਦਾ ਕਿੱਥੇ ਬੈਠੇ ਆ।
ਨਾ ਬੈਠੇ ਹੁਣ।
ਹਾਂ ਹੱਥ ਮੈਂ ਕਿਹਾ ਹੱਥ ਦੇਖਦਾ। ਹਲਾਈ ਮੜੋ ਆਪਣਾ ਹੱਥ ਚੱਕੇ। ਆਹ ਦੇਖੋ ਹੱਥ ਹਿੱਲਦਾ, ਦੇਖ ਲਓ ਭਾਈ ਹੁਣ
ਜੋਰੇ ਨੇ ਲੈ ਗਿਆ ਸਾਰਾ ਕੁਝ ਆ ਗਿਆ।
ਹਲੋ,
ਸਾਰਾ ਕੁਝ ਚੌਵੀ ਘੰਟੇ ਲਾਈਵ ਜਿੱਥੇ ਮਰਜ਼ੀ ਅਸੀਂ ਬੈਠੇ ਦੇਖ ਸਕਦੇ। ਉੱਧਰ ਪੱਕਾ ਹੀ ਲਾਤੀ ਉੱਧਰ ਟੀਵੀ 'ਚ।
ਜੋਰੇ ਜੋਰੇ ਨੇ ਵੀ ਕੋ ਚੱਕਿਆ, ਇਹਨੇ ਵੀ ਫੁੱਲ ਕਿਆ ਚੱਕਿਆ, ਦੇਖੀ ਨੇ ਕਿਆ ਚੱਕਿਆ ਜੋਰੇ ਨੇ ਕੈਮਰੇ ਵੱਲ ਨੂੰ ਕਰਕੇ ਦੇਖਦਾ ਵੀ ਮੈਂ ਨਾ ਦੇਖ ਲਿਆ।
ਉੱਥੇ ਆ ਰਹੀ ਹੈ, ਉੱਥੇ ਆ ਜਾ। ਨਿਬੜਦਾ ਗਿਆ ਉਹ ਵੀ।
ਲਓ ਜੀ, ਆਪਣੇ ਸਾਹਮਣੇ ਤੁਹਾਨੂੰ ਫਰੰਟ ਲੁੱਕ ਬਣਦੀ ਜਾਣੀ ਹੈ। ਤੇ ਪੈਪ ਵਗੈਰਾ ਹੁਣ ਬੰਦਾ ਇੱਕ ਪੱਕਾ ਇੱਥੇ ਪਏ ਕਰੂ ਰਾਤ ਨੂੰ, ਦਿਲਸ਼ਾਨ, ਉਹ ਤਾਂ ਹੀ ਰੱਖਿਆ ਤਾਂ ਆਪਾਂ ਨੇ, ਠੀਕ ਹੈ ਜੀ, ਨਿਗਰਾਨੀ ਰੱਖਣ ਵਾਸਤੇ। ਮੰਜਾ ਉਹਦਾ ਲਾਤਾ ਉੱਥੇ, ਪੱਖਾ ਲਾਤਾ ਉੱਥੇ, ਇੱਕ ਪੱਕਾ ਬੰਦਾ ਇੱਥੇ ਪਊਗਾ ਹੁਣ। ਹਾਂ ਠੀਕ ਹੈ ਜੀ। ਆਹ ਆਪਣੇ ਉਹਦੇ ਪੈਪ ਪਵਾਤੇ ਜੀ, ਆਪਣੇ ਕਾਹਦੇ ਆਪਣੇ ਭਾਂਡੇ ਧੋਣੇ ਵਾਲੇ। ਦੋ ਪੈਪ ਆ ਗਿਆ, ਕਾਹਦੇ ਕਾਹਦੇ ਹੋਏ ਇਹ ਨਹੀਂ ਸਮਝ ਲੱਗੀ, ਦੋ ਪੈਪ ਕਾਹਦੇ ਪੈ ਗਏ, ਦੋ ਪੈਪ ਕਾਹਦੇ ਹੋਏ? ਮਾੜਾ ਕਮੈਂਟਾਂ 'ਚ ਦੱਸਿਓ ਦੋ ਪੈਪ ਕਾਹਦੇ ਪਏ ਰਸੋਈ ਵਿੱਚ, ਇਹ ਸਮਝ ਲੱਗੀ ਹੈਗੀ ਬਈ। ਚਲੋ ਇਹ ਬਈ ਉਹਨਾਂ ਨੂੰ ਪਤਾ ਹੋਊਗਾ, ਜਾਂ ਬਾਅਦ 'ਚ ਪਊਗਾ ਸਮਾਨ ਫਿਰ ਪਤਾ ਲੱਗੂਗਾ। ਮੇਨ ਗੇਟ ਆਪਣਾ ਰਹਿ ਗਿਆ ਅੱਜ ਕਿ ਮਿਸਤਰੀ ਅੱਜ ਇੱਕ ਆਇਆ ਸੀ, ਉਹਦੇ ਕਰਕੇ ਨਾ ਅੱਜ ਕੰਮ ਖਿੱਚਿਆ ਨਹੀਂ ਗਿਆ ਹੈਗਾ। ਨਹੀਂ ਹਾਂ ਪੂਰੀ ਸਿਰੇ ਤੱਕ ਅੱਜ ਹੋ ਜਾਣੀ ਤੀ। ਅੱਜ ਇਹਨਾਂ ਦਾ ਇਹ ਟੀਚਾ ਰੱਖਿਆ ਸੀ ਵੀ ਅੱਜ ਅਸੀਂ ਨਾ ਅੱਜ ਆਹ ਸਾਰਾ ਪੂਰਾ ਕਰ ਦੇਣਾ ਸਿਰੇ ਤੱਕ ਨੂੰ। ਆਹ ਇੱਥੇ ਤੱਕ ਆਪਣਾ ਕੰਮ ਹੋ ਗਿਆ। ਕੱਲ੍ਹ ਨੂੰ ਆਹ ਵੀ ਮਿੱਟੀ ਮੁੱਟੀ ਜਿਹੀ ਪਾ ਕੇ ਆਹ ਟੋਟੇ ਭਰ ਕੇ ਰੱਖ ਗਏ। ਆਹ ਕਹਿੰਦੇ ਟੋਟੇ ਨਾ ਫਿਰ ਜਦ ਬਜਰੀ ਪੈ ਜੂਗੀ ਉੱਪਰ, ਆਹ ਉਹਨਾਂ ਦੇ ਉੱਪਰ ਰੱਖ ਦਿਓ ਫਿਰ ਕੱਲੇ ਕੱਲੇ ਦੇ, ਪਾਣੀ ਪੂਣੀ ਨਹੀਂ ਜਾਊਗਾ ਵਿੱਚ ਨੂੰ ਕੱਲੇ ਕੱਲੇ। ਕੰਮ ਤਾਂ ਬਾਈ ਇਹ ਵੀ ਪਲੰਬਰ ਵਾਲਾ, ਪਲੰਬਰਿੰਗ ਵਾਲਾ ਵੀ ਉਹ ਹੈ, ਠੀਕ ਹੈ। ਤੇ ਕਿੰਨੀ ਢਾਲ ਕਰੀ ਉਹਨੇ ਉੱਥੇ ਤੇ ਐਂ ਕਰਕੇ ਐਂ ਦੀ ਪਰਲੇ ਪਾਸੇ ਨੂੰ, ਠੀਕ ਹੈ ਜੀ। ਆਹ ਇੱਧਰ ਟੋਟੇ ਭਰ ਕੇ ਰੱਖ ਗਿਆ ਉਹ, ਕਹਿੰਦਾ ਜਦੋਂ ਤੁਹਾਡਾ ਆਪਣਾ ਇਹਦੇ ਵਿੱਚ ਬਜਰੀ ਪਾ ਦੀ, ਬਜਰੀ ਭਰ ਕੇ ਉੱਪਰ ਰੱਖ ਦਿਓ। ਹੁਣ ਪੱਕ ਗਿਆ, ਫਿਰ ਕੱਲ੍ਹ ਨੂੰ ਥੋੜ੍ਹੇ ਹੋਰ ਪੈ ਜਾਏ, ਫਿਰ ਆਪਾਂ ਨੇ ਫਿਰ ਇੱਕ ਵਾਰੀ ਪਾਣੀ ਖੜਾਉਣਾ ਇਹਦੇ ਵਿੱਚ ਐਨ ਪੂਰਾ ਪ੍ਰੋਪਰ ਵਿੱਚ ਬੋਰ ਕਰ ਕਰਕੇ ਪਾਣੀ, ਜਿੱਦਾਂ ਤੁਸੀਂ ਦੇਖਿਆ ਹੁਣ ਦੂਜੀ ਵੀਡੀਓ ਦੇ ਵਿੱਚ, ਠੀਕ ਹੈ ਜੀ। ਹੁਣ ਵਿੱਚ ਇਹ ਪੁੱਛਦੇ ਕਹਿੰਦਾ ਤੁਹਾਡਾ ਸਟੋਰ ਰੂਮ ਕਿੱਥੇ ਬਣਨਾ, ਵੀ ਕਿੱਥੇ ਤੁਹਾਡਾ ਇਹਦੇ ਹੁਣ ਤੁਹਾਡੇ ਕਮਰੇ ਬਣ ਗਏ, ਸਟੋਰ ਤੁਹਾਡਾ ਕਿੱਥੇ, ਇਹ ਪੁੱਛਦੇ ਵਿੱਚ। ਸਟੋਰ ਰੂਮ ਇਹਦੇ ਉੱਪਰ ਡਬਲ ਸਟੋਰੀ ਬਣਨਾ। ਆਹ ਜਿਹੜੀ ਆਹ ਕਬੀ ਰਸੋਈ ਦੇ ਉੱਪਰ ਸਟੋਰ ਹੋਊਗਾ ਜੀ ਆਪਣਾ, ਆਹ ਆਪਣਾ ਫਿਰ ਇੱਕ ਇਹਦੇ ਉੱਪਰ ਕਮਰਾ ਬਣ ਜਾਣਾ, ਇੱਧਰ ਆਪਣਾ ਹਾਲ ਜਿਹਾ ਬਣ ਜਾਣਾ ਉੱਪਰ ਬੈਠਣ ਵਾਸਤੇ, ਜਿੱਥੇ ਪੌੜੀ ਉੱਪਰ ਬੈਠਣ ਬੁੱਠਣ ਵਾਸਤੇ। ਇੱਧਰ ਆਪਣਾ ਖੁੱਲ੍ਹਾ ਵਿਹੜਾ ਛੱਡ ਲਿਆ ਉੱਪਰ ਆਹ ਸਾਰਾ ਹੀ, ਉਹ ਪਿੱਛੇ ਬਾਥਰੂਮ ਬਣਾ ਲੈਣਾ ਜਿਹੜਾ ਉਹ ਉੱਪਰ ਡਬਲ ਬਾਥਰੂਮ ਬਣ ਜਾਣਾ। ਕਈ ਵਾਰ ਇਹ ਪੁੱਛ ਲੈਂਦੇ ਆ ਵੀ ਜੇ ਕੋਈ ਬੰਦਾ ਆਇਆ ਕੋਈ ਬਾਹਰੋਂ, ਬਾਥਰੂਮ ਕਿੱਥੇ ਕਰਾਉਂਗੇ? ਮੈਂ ਕਿਹਾ ਉੱਥੇ ਬਾੜਾਂਗੇ ਤੇ ਪੌੜੀਆਂ ਚੜਾਵਾਂਗੇ, ਉੱਪਰ ਉੱਪਰ ਕਰਿਆ ਜਾ ਕੇ, ਆਪਣੇ ਘਰ 'ਚ ਨਹੀਂ ਆਵੇ। ਮੇਰੀ ਇਹੀ ਹੈ ਵੀ ਆਪਾਂ ਇਸ ਘਰ ਦੇ ਵਿੱਚ ਨਾ ਵੀ ਹੋਰ ਫਾਲਤੂ ਸਮਾਨ ਲਿਆਉਣਾ, ਆਪਣਾ ਸਿਰਫ ਉਹੀ ਸਮਾਨ ਹੋਊਗਾ ਜਾਂ ਕੱਪੜੇ, ਟੀ ਵੀ ਵਗੈਰਾ। ਇਹ ਤਾਂ ਸਟੋਰ ਰੂਮ ਨਹੀਂ ਬਣਨਾ। ਸਟੋਰ ਰੂਮ ਮੈਂ ਅਲੱਗ ਕੱਢਤਾ ਉੱਪਰ ਕੋਠੇ ਪਰ, ਆਹ ਰਸੋਈ ਦੇ ਉੱਪਰ ਆਹ ਜਿੱਥੇ ਕਣਕ ਵਗੈਰਾ ਆਪਣੇ ਆਲੂ ਪਿਆਜ਼ ਹੋਰ ਜਿਹੜਾ ਸਮਾਨ ਰੱਖਦੇ ਆਪਾਂ ਸਾਲ ਦਾ ਕਿਰਿਆ ਵਗੈਰਾ, ਚਾ ਅਚਾਰ ਚੂਰ ਹੋਰ ਜਿੱਦਾਂ ਪਿਆਜ਼ ਕੋਣ ਪੰਜਾਹ ਕਿੱਲੋ ਲੈ ਲੈਂਦੇ ਆ, ਇੱਥੇ ਇਹਦੇ ਵਿੱਚ ਪਏ ਹੋਣਗੇ ਕਮਰੇ ਦੇ ਵਿੱਚ ਉੱਪਰ। ਘਰ 'ਚ ਨਹੀਂ ਕੋਈ ਇੱਦਾਂ ਫਾਲਤੂ ਸਮਾਨ ਕੋਈ ਨਹੀਂ ਵੜਨਾ ਹੈਗਾ ਇੱਥੇ। ਘਰ ਆਪਣਾ ਸਾਫ਼ ਸੁਥਰਾ ਰੱਖਣਾ ਆਪਾਂ ਨੇ ਐਨ।
ਹੁਣ ਵੈਸੇ ਆਪਣੀ ਆਹ ਜਿੱਥੇ ਬੈਠਣਾ, ਇੱਕ ਫੋਟੋ ਮੇਰੇ ਕੋਲ ਆ ਗਈ, ਉਹ ਹਲੇ ਆਰਕੀਟੈਕਚਰ ਨਾਲ ਫਿਰ ਸਲਾਹ ਹੋਣੀ ਮੇਰੀ ਹਲੇ। ਉਹ ਹੁਣ ਇੱਧਰ ਦੀ ਐਂ ਘੁਮਾਉਂਦਾ ਬੈੱਡ, ਐਂ ਦੀ ਬੈੱਡ ਘੁਮਾਉਂਦਾ। ਮੈਂ ਹਲੇ ਸਲਾਹ ਕਰਨੀ ਵੀ ਮੈਂ ਬੈੱਡ ਐਂ ਦੀ ਘੁਮਾਵਾਂ, ਉਹ ਖੁੰਝੇ ਵਿੱਚ ਆਪਣਾ ਜਿੱਥੇ ਮਹਾਰਾਜ ਦਾ ਬਣਾਈ ਜਗ੍ਹਾ, ਜਿੱਥੇ ਆਪਣੇ ਬਾਬੇ ਨਾਨਕ ਦੇ ਗੁਰੂ ਨਾਨਕ ਗੁਰੂ ਮਹਾਰਾਜ ਦੀ ਫੋਟੋਆਂ ਲੱਗਣੀ ਜਿੱਥੇ ਸਾਹਮਣੇ। ਠੀਕ ਹੈ ਜੀ। ਤੇ ਇਹ ਸਾਡਾ ਆਪਣਾ ਟੀਵੀ ਆ ਜਾਊਗਾ, ਉਹ ਸਾਡਾ ਆਪਣਾ ਪੂਜਾ ਦਾ ਸਮਾਨ ਆ ਜਾਊਗਾ। ਵੈਸੇ ਸਾਡੇ ਤਾਂ ਸਾਡੇ ਧਰਮ 'ਚ ਇੱਦਾਂ ਹੈ ਨਹੀਂ, ਸਾਡੇ ਤਾਂ ਕਹਿੰਦੇ ਵੀ ਸਵੇਰੇ ਉੱਠ ਕੇ ਗੁਰੂ ਘਰ ਜਾਓ, ਉਹੀ ਵੱਡਾ ਘਰ ਇੱਕ ਬਣਾ ਤਾ ਜਿਹੜਾ ਗੁਰਦੁਆਰੇ ਦੇ ਵਿੱਚ ਘਰ। ਚਲੋ ਫਿਰ ਵੀ ਜਿੱਦਾਂ ਮਹਾਰਾਜ ਇੱਥੇ ਧੂਪ ਬੱਤੀ ਕਰਦੇ ਆ, ਮਹਾਰਾਜ ਦਾ ਨਾਮ ਲੈਂਦੇ ਸਵੇਰੇ ਉੱਠ ਕੇ, ਜਦੋਂ ਅਸੀਂ ਉੱਠੀਏ ਇੱਥੇ ਮਹਾਰਾਜ ਦਾ, ਜਿੱਦਾਂ ਹੁਣ ਮੈਂ ਉੱਧਰੋਂ ਨਿਕਲਾਂ ਸਾਹਮਣੇ ਮਹਾਰਾਜ ਦਾ ਲੱਗੀ ਫੋਟੋ, ਪ੍ਰਣਾਮ ਮੱਥਾ ਟੇਕੀਏ, ਇਹ ਚੀਜ਼ਾਂ ਸੋਚੀਆਂ ਹੋਈਆਂ। ਬਾਕੀ ਹੌਲੀ ਹੌਲੀ ਲੁੱਕ ਬਣਦੀ ਜਾਈ ਜਾਣੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਨੂੰ ਰੋਜ਼ ਇੱਕ ਲਾਈਵ ਵੀਡੀਓ ਪਾਏ ਕਰੀਏ ਤਾਂ ਨਾ ਪਾਏ ਕਰੀਏ ਫਿਰ ਆਪਾਂ, ਪਰ ਰੋਜ਼ ਦੀ ਰੋਜ਼ ਤੁਹਾਨੂੰ ਚੀਜ਼ ਦਿਖਾ ਦਿੰਦੇ ਹਾਂ। ਠੀਕ ਹੈ ਜੀ। ਤੇ ਲੈ ਭਾਈ ਆਹ ਮਿਸਤਰੀ ਆ ਗਿਆ ਭਾਈ ਹੁਣ ਵਿੱਚੋਂ ਆਪਣਾ।